ਪਠਾਨਕੋਟ ਵਿੱਚ ਟ੍ਰੈਫਿਕ ਸਮੱਸਿਆ ਨੂੰ ਲੈ ਕੇ ਲਗਾਤਾਰ ਜਿਹੜੇ ਨੇ ਲੋਕਾਂ ਦੇ ਵੱਲੋਂ ਸ਼ਿਕਾਇਤਾਂ ਪੁਲਿਸ ਨੂੰ ਦਿੱਤੀਆਂ ਜਾ ਰਹੀਆਂ ਸੀ, ਜਿਸ ਦੇ ਉੱਤੇ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਅੱਜ ਦੱਸ ਦਈਏ, ਮਿਸ਼ਨ ਰੋਡ ਤੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਗੈਰ ਕਾਨੂੰਨੀ ਢੰਗ ਦੇ ਨਾਲ ਗੱਡੀਆਂ ਲੱਗਣ ਦੀ ਸ਼ਿਕਾਇਤ ਜ਼ਿਲ੍ਹਾ ਪੁਲਿਸ ਕੋਲ ਪਹੁੰਚ ਰਹੀ ਸੀ ਤੇ ਦੱਸ ਦਈਏ, ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਦੇ ਹੁਕਮਾਂ ਅਨੁਸਾਰ ਇੰਚਾਰਜ ਟ੍ਰੈਫਿਕ ਪੁਲਿਸ ਪਠਾਨਕੋਟ ਬ੍ਰਹਮਦੱਤ ਨੇ ਮਿਸ਼ਨ ਰੋਡ ਤੇ ਲੱਗੀਆਂ ਹੋਈਆਂ ਗੱਡੀਆਂ ਚੁੱਕੀਆਂ ਤੇ ਟੋ ਕਰ ਦਿੱਤੀਆਂ ਨੇ। ਤੇ ਉੱਥੇ ਹੀ ਦੱਸ ਦਈਏ, ਇੱਥੇ ਲੋਕ ਜਿਹੜੇ ਨੇ ਕਰਥੋਲੀ ਮੁਹੱਲਾ, ਇੰਦਰਾ ਕਲੋਨੀ, ਸ਼ਾਸਤਰੀ ਨਗਰ ਦੇ ਲੋਕ ਜਿਹੜੇ ਨੇ ਇੱਥੇ ਆਪਣੀ ਗੱਡੀਆਂ ਲਗਾਉਂਦੇ ਨੇ ਤੇ ਉੱਥੇ ਹੀ ਉਹਨਾਂ ਨੂੰ ਟੋ ਕਰ ਲਿਆ ਗਿਆ ਅੱਜ ਟ੍ਰੈਫਿਕ ਪੁਲਿਸ ਦੇ ਵੱਲੋਂ। ਤੇ ਸਥਾਨੀ ਲੋਕਾਂ ਨੇ ਖੁਸ਼ੀ ਦਾ ਇਜ਼ਹਾਰ ਜਿਹੜਾ ਹੈ ਕੀਤਾ ਹੈ ਕਿ ਪੁਲਿਸ ਦੇ ਵੱਲੋਂ ਜਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ। ਤੇ ਉਹਨਾਂ ਨੇ ਕਿਹਾ ਕਿ ਕਾਰਤਿਕ ਵਡੇਰਾ ਦੇ ਨਾਲ ਗੱਲਬਾਤ ਜਦੋਂ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਮਿਸ਼ਨ ਰੋਡ ਤੇ ਲੋਕੀ ਜਿਹੜੇ ਨੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਪਰੇਸ਼ਾਨ ਸੀ ਔਰ ਡਰੇ ਰਹਿੰਦੇ ਸੀ ਕਿ ਕੋਈ ਅਣਹੋਣੀ ਜਿਹੜੀ ਹੈ ਉਹ ਨਾ ਹੋ ਸਕੇ। ਤੇ ਉੱਥੇ ਹੀ ਪੁਲਿਸ ਪ੍ਰਸ਼ਾਸਨ ਨੇ ਗੱਡੀਆਂ ਜਿਹੜੀਆਂ ਨੇ ਚੁੱਕ ਕੇ ਉਹਨਾਂ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਟ੍ਰੈਫਿਕ ਦੀ ਸਮੱਸਿਆ ਦਾ ਜਿਹੜਾ ਹੈ ਉਹ ਹੱਲ ਕੀਤਾ ਤੇ ਲੋਕਾਂ ਦੇ ਵੱਲੋਂ ਇਸ ਮੌਕੇ ਤੇ ਪੁਲਿਸ ਪ੍ਰਸ਼ਾਸਨ, ਟ੍ਰੈਫਿਕ ਪੁਲਿਸ ਦਾ ਧੰਨਵਾਦ ਜਿਹੜਾ ਹੈ ਉਹ ਦਿਲੋਂ ਕੀਤਾ ਜਾ ਰਿਹਾ ਹੈ।
ਮੈਂ ਧੰਨਵਾਦੀ ਹਾਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਦਾ, ਸਾਡੇ ਟ੍ਰੈਫਿਕ ਇੰਚਾਰਜ ਬ੍ਰਹਮਦੱਤ ਜੀ ਦਾ। ਪਰ ਮੈਂ ਦੱਸਣਾ ਚਾਹੁੰਦਾ ਹਾਂ ਕਿ ਜਿਹੜੀ ਸਮੱਸਿਆ ਸੀ ਕਿ ਬੜੀ ਸਾਲਾਂ ਤੋਂ ਪਠਾਨਕੋਟ ਦੀਆਂ ਕਾਫੀ ਦੂਰ ਦੂਰ ਤੋਂ ਲੋਕੀ ਕਈ 5-5, 7-7 ਕਿਲੋਮੀਟਰ ਦੂਰੋਂ ਲਿਆ ਕੇ ਗੱਡੀਆਂ ਇੱਥੇ ਮਿਸ਼ਨ ਰੋਡ ਤੇ ਲਾ ਜਾਂਦੇ ਸੀ। ਜਿਹਨਾਂ ਦੇ ਲੋਕਲ, ਜਿਨ੍ਹਾਂ ਦੇ ਘਰ ਬਾਹਰ ਗੱਡੀ ਲੱਗਦੀ ਸੀ, ਉਹਨਾਂ ਵਿੱਚ ਕਿਤੇ ਨਾ ਕਿਤੇ ਡਰ ਦਾ ਮਾਹੌਲ ਬਣਿਆ ਰਹਿੰਦਾ ਸੀ ਕਿ ਪਤਾ ਨਹੀਂ ਕਿਹਦੀ ਗੱਡੀ ਹੈ, ਕੋਈ ਕੱਲ ਨੂੰ ਕੋਈ ਹਾਦਸਾ ਨਾ ਹੋ ਜਾਏ, ਕੋਈ ਉੱਚੀ ਨੀਚ ਹੋ ਜਾਏ, ਤੇ ਬੜੀ ਦਿੱਕਤ ਬਣੀ ਇਸ ਗੱਲ ਦੀ। ਕਈ ਵਾਰ ਅਸੀਂ ਗੱਡੀ ਵਾਲਿਆਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਰਿਕੁਐਸਟ ਵੀ ਕੀਤੀ ਕਿ ਪਲੀਜ਼ ਤੁਸੀਂ ਆਪਣੀ ਗੱਡੀਆਂ ਇੱਥੇ ਲੈ ਜਾਓ, ਇੱਥੇ ਗੱਡੀਆਂ ਨਾ ਲਾਓ ਔਰ ਆਪਣੀ ਪਾਰਕਿੰਗ 'ਚ ਗੱਡੀਆਂ ਲਾਓ, ਆਥੋਰਾਈਜ਼ਡ ਪਾਰਕਿੰਗ 'ਚ ਲਾਓ, ਬਟ ਉਹਨਾਂ ਨੇ ਕਦੀ ਨਹੀਂ ਸੁਣੀ। ਫਿਰ ਅਸੀਂ ਸਾਰੇ ਮੈਂਬਰਸ ਇਕੱਠੇ ਹੋ ਕੇ ਕੱਲ ਐਸਐਸਪੀ ਸਾਹਿਬ ਨੂੰ ਮਿਲੇ। ਉਹ ਰਿਗਾਰਡਿੰਗ ਉਹਨਾਂ ਨੇ ਫਿਰ ਸਾਡੇ ਟ੍ਰੈਫਿਕ ਇੰਚਾਰਜ ਸਾਹਿਬ ਨੂੰ ਅਸੀਂ ਰਿਕੁਐਸਟ ਕੀਤੀ, ਉਹਨਾਂ ਨੇ ਹੁਣ ਕਾਰਵਾਈ ਕੀਤੀ ਹੈ। ਅੱਜ ਗੱਡੀਆਂ ਤੁਹਾਡੇ ਸਾਹਮਣੇ ਜਿੰਨੀਆਂ ਗੱਡੀਆਂ ਖੜੀਆਂ ਸੀ ਔਰ ਕਿਸੇ ਲੋਕਲ ਮੈਂਬਰ ਦੀ ਗੱਡੀ ਨਹੀਂ ਜਿਹਦਾ ਘਰ ਹੈ, ਅੱਜ ਇਹਨਾਂ ਨੇ ਗੱਡੀਆਂ ਚੁਕਾਈਆਂ। ਅਸੀਂ ਸਾਰੀ ਮਿਸ਼ਨ ਰੋਡ ਰੈਜ਼ੀਡੈਂਟ ਐਸੋਸੀਏਸ਼ਨ ਇਹਨਾਂ ਦਾ ਧੰਨਵਾਦ ਕਰਨੇ ਆ ਔਰ ਜਿੱਦਾਂ ਪ੍ਰਸ਼ਾਸਨ ਨੇ ਸਾਡੇ ਨਾਲ ਸਹਿਯੋਗ ਕੀਤਾ, ਅੱਗੇ ਵੀ ਇਹਨਾਂ ਕੋਲ ਸਹਿਯੋਗ ਦੀ ਉਮੀਦ ਕਰਨੇ ਆ। ਬਹੁਤ ਬਹੁਤ ਧੰਨਵਾਦ।
ਅੱਜ ਮਾਨਯੋਗ ਐਸਐਸਪੀ ਸਾਹਿਬ ਦਾ ਹੁਕਮ ਹੋਇਆ ਸਾਨੂੰ ਵੀ ਆ ਜਿਹੜਾ ਮਿਸ਼ਨ ਰੋਡ ਆ, ਇਹ ਸਾਰਾ ਕਲੀਅਰ ਕਰਨਾ ਹੈ। ਇੱਥੇ ਪਤਾ ਲੱਗਾ ਕਿ ਕੱਲ ਕੁਝ ਜਿਹੜੇ ਮੁਹੱਲੇ ਵਾਲੇ ਲੋਕ ਨੇ ਐਸਐਸਪੀ ਸਾਹਿਬ ਦੇ ਪੇਸ਼ ਹੋਏ ਸੀ ਤੇ ਉਹਦੇ ਵਿੱਚ ਇਹ ਪਾਇਆ ਗਿਆ ਵੀ ਅੱਜ ਅਸੀਂ ਦੇਖਦੇ ਪਏ ਹਾਂ ਵੀ ਜਿਹੜੀਆਂ ਗੱਡੀਆਂ ਨੇ, ਇਹ ਕੋਈ ਸ਼ਾਸਤਰੀ ਨਗਰ ਦੀ ਹੈ ਘਰ, ਕੋਈ ਇੰਦਰਾ ਕਲੋਨੀ ਦੀ ਹੈ ਘਰ ਕਿਸੇ ਦਾ, ਕੋਈ ਕਰਥੋਲੀ ਮੁਹੱਲੇ ਆ, ਤੇ ਗੱਡੀਆਂ ਇੱਥੇ ਖੜੀਆਂ ਕੀਤੀਆਂ ਨੇ 15-15 ਦਿਨ, 20-20 ਦਿਨ, ਹਫਤਾ ਹਫਤਾ ਗੱਡੀਆਂ ਨਹੀਂ ਚੁੱਕਦੇ ਇੱਥੋਂ। ਤੇ ਅੱਜ ਇਹ ਜਿਹੜੀਆਂ ਗੱਡੀਆਂ ਨੇ ਆਪਾਂ ਸਾਰੀਆਂ ਟੋ ਕਰਕੇ ਤੇ ਆਪਣੇ ਕਬਜ਼ੇ 'ਚ ਲਵਾਂਗੇ ਤੇ ਆਉਣ ਦੇ ਟਾਈਮ ਤੇ ਵੀ ਜਿਹੜਾ ਵੀ ਅੱਗੇ ਤੋਂ ਜਿਹੜਾ ਇੱਥੇ ਗੱਡੀ ਖੜੀ ਕਰੇਗਾ, ਉਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਉਹ ਕਰਾਂਗੇ। ਬਿਲਕੁਲ ਕੀਤੇ ਜੀ, ਚਲਾਨ ਵੀ ਕੀਤੇ ਆ ਔਰ ਗੱਡੀਆਂ ਟੋ ਵੀ ਕਰਕੇ ਖੜ ਰਹੇ ਆ ਜੀ। ਗੱਡੀਆਂ ਤੁਹਾਡੇ ਸਾਹਮਣੇ ਦੇਖੋ, ਜਿੰਨੀਆਂ ਵੀ ਲੱਗੀਆਂ ਰੋਡ ਤੇ ਜਿਹੜੀਆਂ, ਉਹ ਚੁੱਕਾਂਗੇ ਜੀ ਜ਼ਰੂਰ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।